ਬਾਈ, Punjab ਦਾ ਤਾਂ ਹੁਣ ਔਖਾ ਹੋਇਆ ਪਿਆ ਹੈ। ਤੁਹਾਡੇ ਸਾਹਮਣੇ ਆ, ਤੁਸੀਂ ਵੇਖੋ ਜ਼ਿਲ੍ਹਾ ਫਿਰੋਜ਼ਪੁਰ ਦਾ ਕਸਬਾ Makhu. Makhu ਦੇ ਵਿੱਚ STF ਤੇ ਸਿਹਤ ਵਿਭਾਗ ਦੇ ਇੰਸਪੈਕਟਰਾਂ ਵੱਲੋਂ ਦੌਰਾ ਕੀਤਾ ਗਿਆ, ਜਿੱਥੇ ਕਿ 9,30,000 ਪ੍ਰੈਗਾਲਾਈਨ ਦੀਆਂ ਗੋਲੀਆਂ ਤੇ 1430 ਟਰਮਾਡੋਲ ਦੀਆਂ ਗੋਲੀਆਂ ਤੁਹਾਡੇ ਸਾਹਮਣੇ ਵੇਖੋ ਵੀ ਟਾਂਗਾਂ ਲੱਗੀਆਂ ਪਈਆਂ। ਇਹ ਗੋਲੀਆਂ ਖਾ ਕੇ ਕਿੰਨਿਆਂ ਘਰਾਂ ਦੇ ਚਿਰਾਗ ਬੁਝਣੇ ਸੀ, ਕਿੰਨਿਆਂ ਘਰਾਂ ਦੀਆਂ ਜਿਹੜੀਆਂ ਔਰਤਾਂ ਵਿਧਵਾ ਹੋਣੀਆਂ ਸੀ, ਕਿੰਨੀਆਂ ਮਾਵਾਂ ਦੇ ਪੁੱਤ ਜਾਣੇ ਸੀ, ਕਿੰਨੀਆਂ ਭੈਣਾਂ ਦੇ ਭਰਾ ਜਿਹੜੇ ਆ ਉਹ ਖਤਮ ਹੋਣੇ ਸੀ। ਇਹ ਵੇਖੋ, ਇੰਨੀ ਵੱਡੀ ਖੇਪ, ਰੱਬ ਹੀ ਬਚਾ ਸਕਦਾ ਹੈ। ਹੁਣ ਤਾਂ Punjab ਦਾ ਔਖਾ ਹੋਇਆ ਪਿਆ। ਆਹ ਸਾਹਮਣੇ ਵੇਖੋ ਸਾਰੀ ਜਨਤਾ ਤੇ ਇੱਥੇ ਜਿਹੜੇ ਆ ਡਰੱਗ ਇੰਸਪੈਕਟਰਾਂ ਵੱਲੋਂ ਤੇ ਸਿਹਤ ਵਿਭਾਗ ਵੱਲੋਂ ਜਿਹੜਾ ਦੌਰਾ ਕਰਕੇ ਤੇ ਇੱਥੇ ਜਿਹੜੀ ਬਹੁਤ ਹੀ ਵੱਡੀ ਖੇਪ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਹੁਣ ਵੇਖਦੇ ਹਾਂ ਐਡੀ ਵੱਡੀ ਬਰਾਮਦਗੀ ਹੋਣ ਤੋਂ ਬਾਵਜੂਦ ਕੀ ਇਹਦੇ ਉੱਪਰ ਪੂਰਾ ਐਕਸ਼ਨ ਲਿਆ ਜਾਵੇਗਾ ਜਾਂ ਕਾਗਜ਼ਾਂ ਦੇ ਵਿੱਚ ਹੀ ਜਿਹੜੀ ਇਹ ਡਰੱਗ ਰਹਿ ਜਾਏਗੀ। ਤੁਸੀਂ ਆਪ ਵੇਖੋ ਵੀ ਆਹ ਪਿਛਲੇ ਤਕਰੀਬਨ 5-6 ਮਹੀਨੇ ਪਹਿਲਾਂ ਜਦੋਂ ਦੀਵਾਲੀ ਤੇ ਇੱਥੇ Makhu ਦੇ ਹਾਈਵੇ ਤੇ ਇੰਨੀ ਵੱਡੀ ਡਰੱਗ ਫੜੀਚੀ ਸੀ, ਸਮਗਲਰ ਵੀ ਫੜੇ ਗਏ ਸੀ ਤੇ ਉਸ ਤੋਂ ਬਾਅਦ 'ਚ ਕੋਈ ਪਤਾ ਸੁਰ ਨਹੀਂ ਮਿਲਿਆ ਹੈਗਾ। ਉਹ ਜਿਨ੍ਹਾਂ ਨੇ ਫੜਾਏ ਸੀਗੇ, ਉਹ ਵਿਚਾਰੇ ਆਪ ਪੁਲਿਸ ਦੇ ਸ਼ਿਕਾਰ ਬਣ ਗਏ। ਪੁਲਿਸ ਉਹਨਾਂ ਨੂੰ ਫੜ ਕੇ ਥਾਣਿਆਂ ਦੇ ਵਿੱਚ ਲੈ ਗਈ, ਉਹਨਾਂ ਤੇ ਪਰਚੇ ਪਾਏ ਗਏ ਤੇ ਇੰਨੀ ਖੇਪ ਬਰਾਮਦ ਹੋਈ ਗਈ। ਹੁਣ ਜਿਹੜੀ ਇਹ ਇੰਨੀ ਜ਼ਿਆਦਾ ਵੱਡੀ ਖੇਪ ਇੱਥੇ ਬਰਾਮਦ ਹੋਈ ਆ, ਜਿਹੜੀਆਂ ਕਿ 9 ਲੱਖ ਤੋਂ ਉੱਪਰ ਗੋਲੀਆਂ, ਜਿਹੜੀਆਂ ਨਸ਼ੀਲੀਆਂ ਗੋਲੀਆਂ ਫੜੀਚੀਆਂ ਨੇ। ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹ ਵੀ ਕਾਗਜ਼ਾਂ ਦੇ ਵਿੱਚ ਰਹਿ ਜਾਂਦੀ ਆ ਜਾਂ ਕੋਈ ਕਾਰਵਾਈ ਹੁੰਦੀ ਹੈ। ਕਿਹਾ ਜਾਂਦਾ ਹੈ ਕਿ ਚਾਰ ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਹੈ, ਉਹਨਾਂ ਰਲ ਕੇ ਆਪਰੇਸ਼ਨ ਕੀਤਾ ਹੈ ਤੇ ਇਹਦੇ ਵਿੱਚ ਉਹਨਾਂ ਨੂੰ 20-22 ਦਿਨਾਂ ਤੋਂ CID ਮਿਲੀ ਸੀਗੀ। ਉਹਨਾਂ ਨੇ ਪਹਿਲਾਂ ਪੂਰਾ ਕਲੀਅਰ ਕੀਤਾ ਕਿ ਵਾਕਿਆ ਇਹ ਖਬਰ ਜਿਹੜੀ ਸੱਚੀ ਹੈ ਜਾਂ ਝੂਠੀ ਹੈ। ਉਸ ਤੋਂ ਬਾਅਦ 'ਚ ਇਹ ਦੁਪਹਿਰ ਤੋਂ ਇੱਥੇ ਆਏ ਹੋਏ ਨੇ ਇਹ ਜਿਹੜੇ ਪੁਲਿਸ ਮੁਲਾਜ਼ਮ ਹੈ। ਉਹਨਾਂ ਨੇ ਆਣ ਕੇ ਪੂਰੀ ਜਾਣਕਾਰੀ ਲੈਣ ਤੋਂ ਬਾਅਦ ਦੇ ਵਿੱਚ ਇਹ ਸਾਰਾ ਜਿਹੜਾ ਸਾਰਾ ਆਪਰੇਸ਼ਨ ਕੀਤਾ। ਬਹੁਤ ਵੱਡੀ ਕਾਮਯਾਬੀ ਹੈ, ਪਰ ਇਹਨੂੰ ਜੇ ਕਾਗਜ਼ਾਂ ਦੇ ਵਿੱਚ ਰੱਖਿਆ ਗਿਆ ਤੇ ਫਿਰ ਤਾਂ ਕੁਝ ਆਪਾਂ ਕਹਿ ਨਹੀਂ ਸਕਦੇ, ਪਰ ਜੇਕਰ ਇਹਦੇ ਤੇ ਕਾਰਵਾਈ ਹੋਈ ਤੇ ਬਹੁਤ ਵੱਡੇ ਖੁਲਾਸੇ ਹੋਣ ਵਾਲੇ ਆ, ਕਿਉਂਕਿ ਇਹ ਬਹੁਤ ਵੱਡਾ ਇਹ ਗੰਭੀਰ ਮਾਮਲਾ ਹੈ।